ਪਰਮ ਸਤਿਕਾਰਯੋਗ ਦੋਸਤੋ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਰਾਮ ਸਿੰਘ ਢਿੱਲੋਂ ਪੇਸ਼ ਕਰ ਰਿਹਾ ਹਫਤਾਵਾਰੀ ਖਬਰਾਂ ਦਾ ਵਿਸ਼ਲੇਸ਼ਣ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਕੱਲ੍ਹ ਆਪਣੇ ਚੋਣ ਪ੍ਰਚਾਰ ਧੂੰਆਂਧਾਰ ਕਰ ਰਹੇ ਨੇ। ਉਹ ਰੋਜ਼ਾਨਾ ਦੋ, ਤਿੰਨ, ਚਾਰ ਰੈਲੀਆਂ ਕਰ ਰਹੇ ਨੇ। ਇਸੇ ਤਰ੍ਹਾਂ ਰਾਹੁਲ ਗਾਂਧੀ ਵੀ ਚੋਣ ਪ੍ਰਚਾਰ ਕਰ ਰਹੇ ਨੇ। ਜਿੱਥੇ ਨਰਿੰਦਰ ਮੋਦੀ ਰਾਹੁਲ ਗਾਂਧੀ ਦਾ ਨਾਂ ਲੈਣ ਤੋਂ ਕੰਨੀ ਕਤਰਾਉਂਦੇ ਨੇ, ਜਦਕਿ ਰਾਹੁਲ ਗਾਂਧੀ ਪਾਣੀ ਪੀ ਪੀ ਕੋਸ ਰਹੇ ਨੇ ਔਰ ਉਹ ਕਾਫੀ ਐਸੇ ਸ਼ਬਦ ਵਰਤ ਰਹੇ ਨੇ ਤੇ ਉਹਦਾ ਜਵਾਬ ਫਿਰ ਨਰਿੰਦਰ ਮੋਦੀ ਆਪਣੀ ਭਾਸ਼ਾ 'ਚ ਦੇ ਰਹੇ ਨੇ। ਇਹ ਇੱਕ ਤਰ੍ਹਾਂ ਦਾ ਵੱਖਰੀ ਦਿਲਚਸਪੀ ਵਾਲਾ ਮਾਹੌਲ ਬਣਦਾ ਜਾ ਰਿਹਾ ਹੈ। 17 ਅਪ੍ਰੈਲ ਨੂੰ ਰਾਮਨੌਮੀ ਦੀਆਂ ਤਿਆਰੀਆਂ ਜ਼ੋਰਾਂ ਤੇ ਨੇ। ਅਯੋਧਿਆ 'ਚ ਇਹ ਪਹਿਲੀ ਰਾਮਲਾਲਾ ਦੇ ਜੋ ਤਿਲਕ ਲਾਉਣ ਦੀ ਸੂਰਿਆਵੰਸ਼ੀ ਸੀ, ਉਹ ਕੀਤੀ ਜਾਏਗੀ, ਜੋ ਕਿ ਆਪਣੇ ਆਪ ਵਿੱਚ ਇੱਕ ਵਿਲੱਖਣ ਗੱਲ ਹੋਏਗੀ। ਲੈਂਸ ਲਗਾ ਕੇ ਛੱਤ ਦੇ ਉੱਤੇ, ਜੋ ਕਿ ਉਹ ਸਿੱਧਾ ਉਹਦੇ ਮਸਤਕ ਤੇ ਪਏਗੀ ਰਾਮਲਾਲਾ ਦੀ ਮੂਰਤੀ ਤੇ। ਇਹ ਇੱਕ ਵੱਖਰਾ ਨਜ਼ਾਰਾ ਹੋਏਗਾ ਪਹਿਲੀ ਵਾਰ। ਰੂਸ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਨੇ ਯੂਕਰੇਨ 'ਚ ਜ਼ਬਰਦਸਤ ਹਮਲਾ ਕਰਵਾ ਕੇ ਅੱਧੀ ਦਰਜਨ ਸ਼ਹਿਰਾਂ ਨੂੰ ਤਹਿਸ-ਨਹਿਸ ਕਰ ਦਿੱਤਾ ਹੈ, ਜਦਕਿ ਯੂਕਰੇਨ ਨੇ ਵੱਡੇ ਡਰੋਨ ਹਮਲੇ ਕਰਕੇ ਰੂਸ ਦੀ 16% ਤੇਲ ਰਿਫਾਈਨਰੀ ਤਬਾਹ ਕਰ ਦਿੱਤੀ ਹੈ ਅਤੇ 40 ਜੈਟ ਜਹਾਜ਼ ਅਤੇ ਪੰਜ ਐਟਮ ਬੰਬਰ ਖਾਕ 'ਚ ਮਿਲਾ ਦਿੱਤੇ ਨੇ। ਰੂਸ ਨੇ ਭਾਰਤ ਨੂੰ ਈਲੋ ਦੇ ਪੋਰਟੇਬਲ ਮਿਜ਼ਾਈਲਾਂ ਦਿੱਤੀਆਂ ਨੇ, ਜੋ ਕਿ ਨੀਵੇਂ ਜਾ ਰਹੇ ਜੈਟ ਜਹਾਜ਼ਾਂ ਨੂੰ ਡੇਗਣ ਦੇ ਸਮਰੱਥ ਨੇ ਔਰ ਇਹਨਾਂ ਦੀ ਟੈਕਨੋਲੋਜੀ ਵੀ ਸਾਂਝੀ ਕੀਤੀ ਹੈ। ਅੰਮ੍ਰਿਤਪਾਲ ਸਿੰਘ ਖਾਲਸਾ, ਜੋ ਕਿ ਅਸਾਮ ਦੀ ਜੇਲ੍ਹ ਵਿੱਚ ਬੰਦ ਨੇ, ਉਹਨਾਂ ਦੀ ਮਾਤਾ ਜੀ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਗਿਆ ਹੈ। ਕਾਰਨ ਸਪਸ਼ਟ ਨਹੀਂ ਹੋ ਸਕਿਆ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਜੇਲ੍ਹ ਤੋਂ ਰਿਹਾਈ ਹੁੰਦੀ ਵਿਖਾਈ ਨਹੀਂ ਦੇ ਰਹੀ, ਜਦਕਿ ਭਗਵੰਤ ਮਾਨ ਲੋਕ ਸਭਾ ਚੋਣਾਂ ਵਿੱਚ ਜੁਟ ਗਏ ਨੇ। ਗੁਰਦਾਸਪੁਰ ਜ਼ਿਲ੍ਹੇ 'ਚ ਇੱਕ ਔਰਤ ਨੂੰ ਨਗਨ ਹਾਲਤ ਵਿੱਚ ਘੁਮਾਉਣ ਦਾ ਮਾਮਲਾ ਜੋ ਸਾਹਮਣੇ ਆਇਆ ਸੀ, ਉਸ ਦਾ ਹਾਈ ਕੋਰਟ ਨੇ ਸਖਤ ਨੋਟਿਸ ਲਿਆ ਕਿ ਇਹ ਇਨਸਾਨੀਅਤ ਸ਼ਰਮਸਾਰ ਹੋਈ ਹੈ, ਇਹ ਬਹੁਤ ਮਾੜੀ ਗੱਲ ਹੋਈ ਹੈ ਔਰ ਪੁਲਿਸ ਨੂੰ ਨੋਟਿਸ ਜਾਰੀ ਕਰਕੇ ਉਸ ਦਾ ਜਵਾਬ ਮੰਗਿਆ ਹੈ। ਤੇ ਪੁਲਿਸ ਦਾ ਜਵਾਬ ਇਹ ਹੈ ਕਿ ਪੰਜਾਂ ਦੇ ਪੰਜ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਹੈ।
ਪੰਜਾਬ ਵਿੱਚ ਏਜੰਸੀਆਂ ਇਸ ਵੇਲੇ ਪੂਰੇ ਐਕਸ਼ਨ ਮੋਡ 'ਚ ਨੇ। ਜੋ ਸੁਰੱਖਿਆ ਏਜੰਸੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਕਰੋੜਾਂ ਦੀ ਸ਼ਰਾਬ ਉਹਨਾਂ ਨੇ ਜ਼ਬਤ ਕੀਤੀ ਹੈ ਤੇ ਚੋਣਾਂ ਨੂੰ ਲੈ ਕੇ ਚੌਕਸੀ ਹੋਰ ਵਧਾ ਦਿੱਤੀ ਗਈ ਹੈ। ਕੈਨੇਡਾ ਅਤੇ ਆਸਟ੍ਰੇਲੀਆ ਦੇ ਬਾਅਦ ਹੁਣ ਨਿਊਜ਼ੀਲੈਂਡ ਨੇ ਪ੍ਰਵਾਸੀਆਂ ਤੇ ਸਖਤੀ ਕਰਕੇ ਨਵੇਂ ਨਿਯਮ ਲਿਆਂਦੇ ਨੇ। ਤੁਹਾਨੂੰ ਪਤਾ ਹੈ ਕਿ ਕੈਨੇਡਾ ਵੀ ਫੀਸਾਂ ਵਧਾ ਰਿਹਾ ਹੈ ਤੇ ਪ੍ਰਵਾਸੀਆਂ ਤੇ ਸਖਤੀ ਕਰ ਰਿਹਾ ਹੈ। ਇਹ ਵੀ ਖਬਰਾਂ ਨੇ ਕਿ 18,000 ਪ੍ਰਵਾਸੀਆਂ ਨੂੰ ਨੋਟਿਸ ਜਾਰੀ ਕੀਤੇ ਗਏ ਨੇ ਦੇਸ਼ ਛੱਡਣ ਦੇ, ਤੇ 18,000 ਐਸੇ ਵੀ ਨੇ ਜਿਨ੍ਹਾਂ ਦੀ ਭਾਲ ਕਰ ਰਹੀ ਹੈ ਕੈਨੇਡਾ ਦੀ ਪੁਲਿਸ, ਜਿਨ੍ਹਾਂ ਨੂੰ ਉਹ ਡਿਪੋਰਟ ਕਰਨ ਬਾਰੇ ਤਿਆਰ ਹੈ। ਬਾਲੀਵੁੱਡ ਸਿੰਗਰ ਨੇਹਾ ਕੱਕੜ ਨਾਲ ਤਲਾਕ ਬਾਰੇ ਉਸ ਦੇ ਪਤੀ ਰੋਹਨਪ੍ਰੀਤ ਨੇ ਕਿਹਾ ਹੈ ਕਿ ਉਹ ਬਹੁਤ ਨਿਮਰ ਅਤੇ ਪਿਆਰੀ ਲੜਕੀ ਹੈ। ਮੈਂ ਉਸ ਤੋਂ ਬਹੁਤ ਕੁਝ ਸਿੱਖਦਾ, ਮੈਂ ਉਸ ਨੂੰ ਬਹੁਤ ਪਿਆਰ ਕਰਦਾ, ਮੈਂ ਤਲਾਕ ਬਾਰੇ ਕਦੇ ਸੋਚ ਵੀ ਨਹੀਂ ਸਕਦਾ। ਤੇ ਇਹ ਸਭ ਅਫਵਾਹਾਂ ਨੇ, ਇਸ ਤੇ ਧਿਆਨ ਦੇਣ ਦੀ ਲੋੜ ਨਹੀਂ। ਜੋ ਇਸ ਤਰ੍ਹਾਂ ਦਾ ਕੰਮ ਕਰਦੇ ਨੇ, ਉਹ ਉਹਨਾਂ ਨੂੰ ਮੁਬਾਰਕ। ਤੇ ਮੇਰੇ ਲਈ ਤਾਂ ਨੇਹਾ ਕੱਕੜ ਸਭ ਕੁਝ ਹੈ। ਤੇ ਇਹ ਸੀ ਖਬਰਾਂ ਦਾ ਵਿਸ਼ਲੇਸ਼ਣ ਹਫਤਾਵਾਰੀ। ਤੇ ਅਗਲੇ ਹਫਤੇ ਫਿਰ ਮਿਲਾਂਗੇ। ਤੁਹਾਨੂੰ ਬਹੁਤ ਬਹੁਤ ਸ਼ੁਕਰੀਆ। ਜੇ ਤੁਹਾਨੂੰ ਸਾਡਾ ਚੈਨਲ ਵਧੀਆ ਲੱਗਦਾ ਤਾਂ ਸਬਸਕ੍ਰਾਈਬ ਕਰੋ। ਬਹੁਤ ਬਹੁਤ ਸ਼ੁਕਰੀਆ।